ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਬਾਈ ਨਾਮ ਤਰਸੇਮ ਸਿੰਘ ਆ, ਉਹ ਪਿੰਡ ਚ ਆਪਾਂ ਨੂੰ ਕਹਿੰਦੇ ਕਾਲਾ ਕਹਿੰਦੇ।
ਅੱਛਾ, ਕਿੱਥੋਂ ਆ ਜੀ, ਕਿਹੜਾ ਪਿੰਡ ਆਪਣਾ?
ਪਿੰਡ ਸਮਾਉ ਬਾਈ, ਜ਼ਿਲ੍ਹਾ ਮਾਨਸਾ, ਭੀਖੀ ਲਵੇ ਪਿੰਡ ਆਪਣਾ ਸਮਾਉ।
ਠੀਕ ਹੈ ਜੀ, ਤੇ ਕੀ ਪ੍ਰੋਬਲਮ ਸੀਗੀ ਜੀ ਤੁਹਾਨੂੰ?
ਮੈਨੂੰ ਪ੍ਰੋਬਲਮ ਵੀਰੇ ਇਹ ਸੀ ਅਧਰੰਗ ਦੀ।
ਅੱਛਾ ਜੀ।
ਅਧਰੰਗ ਦੀ ਪ੍ਰੋਬਲਮ ਕਰਕੇ ਨਾ ਕਹਿੰਦੇ ਮੈਨੂੰ ਆਹ ਚੀਜ਼ ਮੇਰੇ ਸਾਰੇ ਚ ਮਤਲਬ ਸਭ ਸਭ ਮਤਲਬ ਝਰਨ ਝਰਨ ਹੋਈ ਜਾਂਦੇ ਨੇ ਵੀ ਆਹ ਮੇਰਾ ਗੁੱਟ ਲੰਮਕ ਗਿਆ ਸੀਗਾ ਥੱਲੇ ਨੂੰ, ਅੰਗ ਕੰਮ ਨਹੀਂ ਕਰਦੇ ਸੀਗੇ। ਤੇ ਦਵਾਈਆਂ ਮੈਂ ਬਹੁਤ ਲੈਤੀਆਂ, ਦਵਾਈਆਂ ਲੈਣ ਕਾਰਨ ਕਿਤੋਂ ਫਰਕ ਨਹੀਂ ਪਿਆ। ਟੈਸਟ ਵੀ ਕਰਵਾਏ ਜਿੱਥੇ ਵੀ ਮਤਲਬ ਸਾਡੇ ਇੱਥੇ ਮਤਲਬ ਟੀਕਾ ਲਾਉਂਦੇ ਨੇਗੇ ਆਪਣਾ ਥੋੜਾ ਸੰਨੇ।
ਹਾਂਜੀ ਹਾਂਜੀ।
ਸੰਨੇ ਟੀਕਾ ਲਾਉਂਦੇ ਨੇਗੇ, ਟੀਕੇ ਵੀ ਲਵਾਉਂਦੇ ਰਹੇ ਤੇ ਮਤਲਬ ਕੋਈ ਫਰਕ ਨਹੀਂ ਪਿਆ ਸੀ ਉੱਥੋਂ। ਉੱਥੋਂ ਮੈਨੂੰ ਕਹਿੰਦੇ ਸਾਡੇ ਰਿਸ਼ਤੇਦਾਰ ਨੇ ਤਲਵੰਡੀ ਤੋਂ, ਉਹਨਾਂ ਨੇ ਮਤਲਬ ਡਾਕਟਰ ਗੁਰਪ੍ਰੀਤ ਲਵੇ ਲੈ ਕੇ ਆਏ ਸੀਗੇ। ਇੱਥੋਂ ਹੁਣ ਦਵਾਈ ਲੈਤੀ ਆ, ਹੁਣ ਅੱਜ ਮੈਂ ਬਿਲਕੁਲ ਠੀਕ ਹਾਂ ਚੰਗੀ ਤਰ੍ਹਾਂ, ਕੋਈ ਐਂ ਨਹੀਂ ਲੱਗਦਾ ਵੀ ਹੋਇਆ ਸੀ ਕੁਛ ਕੁ ਨਾ ਹੋਇਆ ਸੀਗਾ, ਠੀਕ ਆ। ਤੇ ਮਤਲਬ ਸਾਰੀ ਦਵਾਈ ਤਿੰਨ ਚਾਰ ਵਾਰੀ ਲੈ ਕੇ ਗਿਆ ਗਾ, ਬਿਲਕੁਲ ਹੁਣ ਠੀਕ ਆ ਸਾਰਾ ਓਕੇ ਆ ਬਈ। ਤੇ ਪਹਿਲਾਂ ਕੋਈ ਚੀਜ਼ ਨਹੀਂ ਚੱਕੀ ਜਾਂਦੀ ਸੀਗੀ, ਅੱਜ ਮੈਂ ਕੋਈ ਕੁਛ ਮਰਜ਼ੀ ਪਾ ਲਓ, ਬਾਲਟੀ ਵਗੈਰਾ ਜੋ ਵੀ ਕੁਛ ਵੀ ਆ, ਠੀਕ ਆ, ਕੋਈ ਚੀਜ਼ ਨਹੀਂ ਇੰਨੇ ਇੰਨੇ।
ਕਿੰਨੇ ਦਿਨਾਂ 'ਚ ਫਰਕ ਪੈ ਗਿਆ ਜੀ ਤੁਹਾਨੂੰ?
ਫਰਕ ਬਾਈ ਜਦੋਂ ਅਸੀਂ ਦਵਾਈ ਲੈ ਕੇ ਗਏ ਸੀਗੇ, ਮਤਲਬ ਮੈਨੂੰ ਚੌਥੇ ਪੰਜਵੇਂ ਦਿਨ ਵਧੀਆ ਫਰਕ ਪੈ ਗਿਆ ਸੀਗਾ।
ਅੱਛਾ।
ਪੰਜ ਦਿਨਾਂ ਦੀ ਦਵਾਈ ਦਿੱਤੀ ਸੀ, ਪੰਜ ਦਿਨਾਂ ਬਾਅਦ ਉਹ ਆਏ ਸੀ ਦੁਬਾਰੇ, ਕਹਿੰਦੇ ਲੈ ਕੇ ਗਏ ਆ। ਤੇ ਇਹ ਤੋਂ ਬਾਅਦ ਦੁਬਾਰੇ ਹਫ਼ਤੇ ਦੀ ਦਵਾਈ ਦਿੱਤੀ ਸੀ, ਉਦੋਂ ਬਿਲਕੁਲ ਵਧੀਆ ਐਂ ਪਤਾ ਲੱਗਣ ਲੱਗ ਗਿਆ ਸੀ ਵੀ ਮਤਲਬ ਰੋਟੀ ਤੋੜ ਕੇ ਖਾਣ ਲੱਗ ਗਿਆ ਸੀਗਾ, ਠੀਕ ਆ। ਵੀ ਉਹਨਾਂ ਕੰਮ ਨਹੀਂ ਹੁੰਦਾ ਸੀਗਾ। ਫਿਰ ਜਦੋਂ ਦ- ਤੀਜੀ ਵਾਰੀ ਦਵਾਈ ਲੈ ਕੇ ਗਿਆ, ਬਿਲਕੁਲ ਠੀਕ ਸੀ, ਠੀਕ ਆ। ਅੱਜ ਮੈਂ ਕਹਿਣ ਆਇਆ ਵੀ ਮੈਂ ਬਿਲਕੁਲ ਠੀਕ ਆ, ਵੀ ਓਕੇ ਆ, ਕੋਈ ਮੈਨੂੰ ਤਕਲੀਫ ਨਹੀਂ।
ਕੋਈ ਰਿਪੋਰਟ ਰਿਪਾਰਟ ਕਰਵਾਈ ਹੈ ਹੁਣ ਤੁਸੀਂ ਦੁਬਾਰਾ? ਟੈਸਟ ਕਰਵਾਇਆ?
ਟੈਸਟ ਵੀਰੇ ਮੈਨੂੰ ਹੁਣ ਆਪ ਹੀ ਪਤਾ ਲੱਗ ਜਾਂਦਾ ਮੈਂ ਵੀ ਓਕੇ ਹੈਗਾ, ਟੈਸਟ ਕਰਵਾਉਣ ਦੀ ਮੈਨੂੰ ਕੋਈ ਲੋੜ ਹੀ ਨਹੀਂ ਪੈ ਰਹੀ।
ਅੱਛਾ ਅੱਛਾ, ਠੀਕ ਹੈ। ਵੈਸੇ ਸੰਤੁਸ਼ਟ ਹੋ ਤੁਸੀਂ? ਸੰਤੁਸ਼ਟ ਆ ਜਮਾਂ?
ਮੈਂ ਬਾਈ ਮਹਾ ਮੇਰੇ ਪਾ ਤਾਂ ਤੁਹਾਨੂੰ ਡਾਕਟਰ ਰੱਬ ਆ, ਠੀਕ ਆ, ਆਪਾਂ ਲੋਟ ਹੋ ਗਏ, ਠੀਕ ਹੈ ਨਾ।
ਠੀਕ। ਹਾਂਜੀ ਹਾਂਜੀ ਹਾਂਜੀ।
ਆਪਣੇ ਪਾ ਤਾਂ ਰੱਬ ਹੈਗਾ ਤੇ ਆ ਦੇਖੋ ਬਿਲਕੁਲ ਜਮਾ ਓਕੇ ਆ, ਠੀਕ ਹੈ।
ਠੀਕ।
ਚਿਣਾਈ ਦਾ ਕੰਮ ਕਰਦਾ ਮੈਂ ਤੇ ਮਤਲਬ ਇੱਟ ਨਹੀਂ ਚੱਕੀ ਜਾਂਦੀ ਜਾਂ ਕਰੰਟ ਨਹੀਂ ਚੱਲਦੀ ਹੁੰਦੀ ਸੀਗੀ, ਹੁਣ ਬਿਲਕੁਲ ਓਕੇ ਆ। ਵੀਡੀਓ ਵਿੱਚ ਹੈਗੇ ਆ ਕਹਿੰਦੇ ਐ ਲਟਕਦਾ ਹੱਥ, ਹੁਣ ਬਿਲਕੁਲ ਓਕੇ ਆ। ਕਿਸੇ ਨੂੰ ਐ ਜੱਜਮੈਂਟ ਹੀ ਨਹੀਂ ਹੁੰਦੀ ਮੈਨੂੰ ਕੁਛ ਹੋਇਆ ਸੀਗਾ।
ਠੀਕ। ਠੀਕ ਹੈ ਜੀ, ਸ਼ੁਕਰੀਆ।
ਠੀਕ ਆ ਬਾਈ।